ਉਹ ਇਹ ਕਿੱਥੋਂ ਲੈ ਆਇਆ ਜਾਨਵਰ? ਕਿੱਥੋਂ ਆਇਆ?
ਜਾਨਵਰ ਲੈ ਲਓ ਭਾਜੀ।
ਕਿੱਥੋਂ ਆਇਆ?
ਬਾਈਪਾਸ ਤੋਂ।
ਇਹ ਕਿ ਬੰਨੇ ਆ ਤੂੰ? ਇੰਨੀ ਇੰਨੀ ਗਰਮੀ ਆ ਪੈਣ ਡਈ ਆ, ਪੰਜਾਹ ਟੈਂਪਰੇਚਰ ਆ।
ਫਿਰ ਇਹਨਾਂ ਤੋਂ ਵੇਚ ਵੇਚਣਾ ਹੈਗਾ।
ਕਿੰਨੇ ਦੇ ਆ ਇਹ?
ਹਜ਼ਾਰ ਰੁਪਏ।
ਇਹਨਾਂ ਨੂੰ ਕੋਈ ਪਾਣੀ ਪੂਣੀ ਪਿਲਾਇਆ?
ਨਹੀਂ ਪਿਲਾਇਆ ਤਾਂ ਨਹੀਂ, ਗਰਮੀ।
ਥੱਲੇ ਲਾ ਯਾਰ ਇਹਨਾਂ ਨੂੰ, ਥੱਲੇ ਲਾ, ਵਿਚਾਰੇ ਜਾਨਵਰ ਆ ਤੇ ਕਿੰਨੇ। ਉਹ ਛਾਵੇਂ ਕਰ, ਛਾਵੇਂ, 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 ਛਾਵੇਂ। ਇਹ ਤੂੰ ਵੇਚ ਕੇ ਜਿਹੜਾ ਮੁਨਾਫਾ ਕੱਢਦਾ ਆ, ਉਹ ਉਸ ਤੋਂ ਬਾਅਦ ਰੋਟੀ ਪਾਣੀ ਇਹਦੇ ਨਾਲ ਚੱਲਦਾ?
ਹਾਂਜੀ।
ਜੇ ਤੈਨੂੰ ਇਹਦੇ ਇਹਦੇ ਪੈਸੇ ਦੇ ਦਈਏ, ਇਹ ਵਿਚਾਰੇ ਜੰਗਲ ਦੇ ਜਾਨਵਰ ਆ, ਇਹਨਾਂ ਨੂੰ ਪਿੰਜਰੇ 'ਚ ਕੈਦ ਕੀਤਾ, ਇੰਨੀ ਗਰਮੀ ਹੈ।
ਹਾਂਜੀ।
ਇਹਨਾਂ ਨੂੰ ਕੁਝ ਖਿਲਾਇਆ ਪਿਲਾਇਆ ਵੀ ਹੈ? ਇਹਦਾ ਪਾਣੀ ਤੋਂ ਭੁੱਖੇ ਮਰੇ ਹੋਣੇ ਵਿਚਾਰੇ। ਕਦੋਂ ਤੋਂ ਤੁਰਿਆ ਇਧਰੋਂ?
सुबह से ਸਵੇਰ ਦਾ।
ਕਿੰਨੇ ਵੇਚੇ ਪਹਿਲਾਂ? ਦੋ ਵੇਚੇ, ਚਾਰ ਵੇਚੇ?
ਪਹਿਲੇ ਪਹਿਲੇ ਦੋ ਵੇਚੇ।
ਦੋ ਵੇਚ ਦਿੱਤੇ?
ਹਾਂਜੀ।
ਹੁਣ ਆਹ ਦੋ ਰਹਿ ਗਏ।
ਹਾਂਜੀ।
ਪਰ ਇਹ ਯਾਰ, ਇਹ ਤਾਂ ਵਿਚਾਰੇ ਜੰਗਲ ਦੇ ਜਾਨਵਰ ਆ, ਉੱਡਣ ਵਾਲੇ ਪਰਿੰਦੇ ਹੈਗੇ ਆ ਇਹ।
ਹਾਂਜੀ।
ਇਹ ਤਾਂ ਆਜ਼ਾਦ ਰਹਿਣ ਵਾਲੇ ਪੰਛੀ ਆ, ਤੂੰ ਇਹਨਾਂ ਨੂੰ ਕੈਦ ਕੀਤਾ ਹੋਇਆ। ਜੇ ਤੈਨੂੰ ਹਜ਼ਾਰ ਰੁਪਈਆ ਮੈਂ ਦੇ ਦਾਂ ਤੇ ਇਹ- ਇਹ- ਇਹਨਾਂ ਨੂੰ ਛੱਡ ਦਈਏ?
ਹਾਂਜੀ, ਛੱਡ।
ਹੈਂ?
ਹਾਂਜੀ।
ਲੈ ਫੜ, ਤੂੰ ਪੈਸੇ ਲੈ ਲੈ। ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਇਹ ਗਾਂਹ ਗਾਂਹ ਤੋਂ ਤੈਨੂੰ ਹੋ- ਹੋਰ ਕਿਤੇ ਲਵਾ ਦੇਵਾਂ ਤੈਨੂੰ, ਕਿਤੇ ਮਜ਼ਦੂਰ ਕਿਤੇ ਫੈਕਟਰੀ 'ਚ ਲਵਾ ਦੇਵਾਂ, ਜੇ ਤੇਰਾ ਰੋਜੀ ਰੋ- ਰੋਜੀ ਰੋਟੀ ਨਹੀਂ ਚੱਲਦਾ ਤਾਂ।
ਠੀਕ।
ਹੈਂ?
ਲਵਾ ਦੇਣਾ।
ਤੈਨੂੰ ਫੈਕਟਰੀ 'ਚ ਲਵਾ ਦਿੰਦਾ ਮੈਂ।
ਠੀਕ ਹੈ।
ਪਾਣੀ ਪਿਲਾਈਏ? ਪਾਣੀ ਪੀਣਾ?
ਪੀ ਲੈਣਾ।
ਜਾ ਲਿਆ ਯਾਰ, ਪਾਣੀ ਲਿਆ।
ਅੱਛਾ ਜੀ।
ਪਾਣੀ ਲਿਆ ਨੂੰ, ਪਾਣੀ ਪਾਣੀ ਪਿਲਾਈਏ।
ਠੀਕ ਹੈ ਜੀ।
ਪਿੰਜਰਾ ਖੋਲੇ, ਇਹਨਾਂ ਨੂੰ ਪਾਣੀ ਤਾਂ ਪਿਲਾਈਏ।
ਹੌਲੀ ਹੌਲੀ ਖੋਲੀ ਹੁਣ
ਹੌਲੀ।
ਵਿੱਚ ਕਰਦੇ ਪਾਣੀ, ਪਾਣੀ ਪਿਲਾ ਲੈ, ਤੂੰ ਤੂੰ ਵੀ ਪਿਲਾ ਪਾਣੀ। ਇੰਨੇ ਗਰਮੀ ਹੈ, ਇਹਨਾਂ ਜਾਨਵਰਾਂ ਨੂੰ ਛੱਡਿਆ। ਪਾਣੀ ਪਾਣੀ ਛੱਡ ਦਈਏ ਇਹਨਾਂ ਨੂੰ?
<laughs> छोड़ दो, ये है पालतू किसी के?
नहीं नहीं, पालतू नहीं है, ये बेचता है।
अच्छा, बेचता है।
हाँ, ये बेचता है ना। निकाल यार, निकाल, गिलास दे दे। निकाल इनको, निकाल दे।
ਹੌਲੀ ਹੌਲੀ ਕੱਢੀ, ਇੱਕ ਇੱਕ ਕਰਕੇ ਫੜਾਈ।
एक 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 करके निकाल दे।
ਫੜ ਲਾ ਹੌਲੀ ਹੌਲੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਦੇਖੋ, ਇਹ ਵਿਚਾਰੇ ਜੰਗਲ ਦੇ ਜਾਨਵਰ ਆ। इसको भी निकाल।
बहुत अच्छा। ध्यान से, ध्यान से, पर, पर, परों को बचा के।
ਉਹ ਪਰਨਾ ਤੋੜ ਦਈ।
ਨਹੀਂ।
ਆਰਾਮ ਨਾਲ ਫੜ, ਆਰਾਮ ਨਾਲ।
ਦੇਖ, ਜੰਗਲ ਦੇ ਜਾਨਵਰ ਹੈ।
<laughs>
चल।
आप आजाद हो गए।
ਡੱਬਾ ਪੜਦਾ ਕੱਢ ਕੇ
ये आजाद हो गए, ठीक है। अब आपको आपको पैसे दे दिए, ठीक है, आपका काम
आजाद हो।
ਇੱਧਰ ਦੇਖ, ਪੰਡਤ ਨੂੰ ਫੜਾ ਦੇ ਡੱਬਾ ਜਾ।
चल गया। ਦੇਖੋ, ਕੀ ਕੀ ਨਾਮ ਹੈ ਤੇਰਾ?
ਅਜੀਤ।
ਅੱਜ ਅਜੀਤ ਇਹ ਇੱਧਰਲੇ ਪਾਸੇ ਸਾਡੇ ਲੈ ਕੇ ਤੇ ਇਹ ਅਮ, ਚਾਰ ਜਾਨਵਰ ਲੈ ਕੇ ਆਇਆ ਸੀਗਾ। ਇਹ ਚਾਰ ਜਾਨਵਰ ਇਹਨੇ ਪਹਿਲਾਂ ਇਹਨੇ ਦੋ ਜਾਨਵਰ ਉੱਧਰ ਵੇਚ ਦਿੱਤੇ, ਦੋ ਜਾਨਵਰ ਮੈਂ ਅਜੇ ਅ, ਆਪਣੀ ਗੱਡੀ ਖੜੀ ਕੀਤੀ ਸੀ ਤੇ ਜਾਨਵਰ ਵਿੱਚੋਂ ਜਾਨਵਰ ਜਾਨਵਰ ਲਓ, ਜਾਨਵਰ ਲਓ ਦੀ ਗੱਲ ਕਰ ਰਿਹਾ ਸੀਗਾ ਤੇ ਮੈਂ ਇਹਦੇ ਨਾਲ ਗੱਲ ਕੀਤੀ, ਹਜ਼ਾਰ ਰੁਪਈਏ ਦਾ ਇਹਦੇ ਨਾਲ ਸੌਦਾ ਮਾਰਿਆ ਮੈਂ। ਇੰਨੀ ਭੀਖਮ ਗਰਮੀ ਦੇ ਵਿੱਚ ਇਹਨੇ ਆ ਜਿਹੜੇ ਪਿੰਜਰੇ ਦੇ ਵਿੱਚ ਜਾਨਵਰ ਪਾਏ ਹੋਏ ਸੀਗੇ, ਪਤਾ ਨਹੀਂ ਉਹਨਾਂ ਨੂੰ ਦਾਣਾ ਦਿੱਤਾ, ਪਾਣੀ ਦਿੱਤਾ ਕਿ ਨਹੀਂ ਦਿੱਤਾ, ਪਰ ਇਹ ਇਹ- ਇਹਦਾ ਇਹ ਰੋਜੀ ਰੋਟੀ ਦਾ ਇੱਕ ਸਾਧਨ ਸੀਗਾ, ਇਹਦੀ ਰੋਜ਼ਮੱਰਾ ਦੀ ਜ਼ਿੰਦਗੀ ਹੈ। ਪਰ ਇਹ ਜਾਨਵਰ ਜਿਹੜੇ ਹੈਗੇ ਆ, ਇਹਨਾਂ ਨੂੰ ਜਿਵੇਂ ਆਜ਼ਾਦ ਹੋਣਾ ਚਾਹੀਦਾ ਸੀ, ਇਹਨਾਂ ਨੂੰ ਮੈਂ ਆਪ ਪਰਚੇਜ਼ ਕਰਕੇ ਇਹਨਾਂ ਨੂੰ ਆਜ਼ਾਦ ਕਰ ਦਿੱਤਾ। ਸੋ ਸਾਨੂੰ ਸਾਰੇ ਮਨੁੱਖਾਂ ਨੂੰ ਇਹ ਚਾਹੀਦਾ ਕਿ ਜਿਹੜੇ ਇਹ ਪਰਿੰਦੇ ਹੈਗੇ ਆ, ਇਹ ਸਾਡੇ ਅ, ਸਾ- ਸਾਡੇ ਰੱਖਣ ਦੇ ਥੋੜ੍ਹੀ ਹੈਗੇ ਕਿ ਅਸੀਂ ਇਹਨਾਂ ਨੂੰ ਗੁਲਾਮ ਬਣਾ ਕੇ ਰੱਖ ਸਕਦੇ ਹਾਂ। ਮੈਂ ਇਹਨੂੰ ਵੀ ਅਜੀਤ ਨੂੰ ਇਹ ਗੱਲ ਕਹੀ ਹੈ ਕਿ ਜੇ ਤੈਨੂੰ ਕੰਮ ਚਾਹੀਦਾ, ਤੇਰੇ ਬਾਲ ਬੱਚੇ ਨੇ, ਤੇਰੀ ਰੋਜੀ ਰੋਟੀ ਦਾ ਕੋਈ ਹੋਰ ਸਾਧਨ ਨਹੀਂ ਹੈਗਾ, ਤੇ ਮੈਂ ਤੈਨੂੰ ਕਿਸੇ ਫੈਕਟਰੀ ਦੇ ਵਿੱਚ ਲਵਾ ਦਿੰਦਾ ਤਾਂ ਕਿ ਤੇਰਾ ਰੋਜੀ ਰੋਟੀ ਦਾ ਕੰਮ ਚੱਲ ਜਾਏ। ਪਰ ਇਹ ਵਾਲਾ ਜਿਹੜਾ ਕੰਮ ਹੈਗਾ, ਜੀਵ ਜੰਤੂ ਨੂੰ ਆਪਾਂ ਇੱਦਾਂ ਕਰਦੇ ਹਾਂ, ਫਿਰ ਆਪਾਂ ਇਹਨਾਂ ਨੂੰ ਇਹਨਾਂ ਤੋਂ ਆਪਾਂ ਫਿਰ ਕੰਮ ਲੈਂਦੇ, ਇਹਨਾਂ ਨੂੰ ਬੰਦੀ ਬਣਾ ਕੇ, ਜਾਂ ਤਾਂ ਫਿਰ ਬਹੁਤ ਸਾਰੇ ਲੋਕ ਉਡਾਰੀਆਂ ਕਰਵਾਉਂਦੇ ਇਹਨਾਂ ਦੇ ਕੋਲੋਂ, ਉਹ ਵੀ ਉਹ ਵੀ ਗਲਤ ਗੱਲ ਹੈ, ਕਿਉਂਕਿ ਇਹ ਪਰਿੰਦੇ ਨੇ, ਇਹ ਇਹਨਾਂ ਦਾ ਕੰਮ ਹੈ ਪਰਾਂ ਦੇ ਉੱਤੇ ਉੱਡਣਾ ਤੇ ਆਜ਼ਾਦ ਰਹਿਣਾ। ਇਹ ਪਰਮਾਤਮਾ ਨੇ ਇਹਨਾਂ ਦੀ ਜੋਨੀ ਜਿਹੜੀ ਇਸ ਇਸ ਤਰੀਕੇ ਦੀ ਬਣਾਈ ਹੈ। ਪਰ ਇਹ ਹੁਣ ਇਹ ਲੋਕ ਹ- ਹਰੇਕ ਚੀਜ਼ ਤੋਂ ਆਪਣਾ ਮੁਨਾਫਾ ਕੱਢਦੇ ਆ, ਪ੍ਰੋਫੈਸ਼ਨ ਕਰਦੇ ਆ। ਇਹ ਕਿੰਨੇ ਦੇ ਕਿੰਨੇ ਦੇ ਲੈ ਕੇ ਆਇਆ? ਪੰਜ ਸੌ ਦੇ ਕਿ ਛੇ ਸੌ ਦੇ ਲਿਆਇਆ ਸੀਗਾ?
ਨਹੀਂ, ਅੱਠ ਸੌ ਕੇ।
ਅੱਠ ਸੌ ਦੇ ਲੈ ਕੇ ਆਇਆ ਇਹ, ਅੱਠ ਸੌ ਰੁਪਏ ਦੇ ਲੈ ਕੇ ਆਇਆ ਤੇ ਹਜ਼ਾਰ ਰੁਪਈਆ ਇਹਨੂੰ ਮੈਂ ਦੇ ਦਿੱਤਾ। ਚਲੋ ਇਹ ਜਿੱਥੋਂ ਵੀ ਲੈ ਕੇ ਆਇਆ, ਦੋ ਸੌ ਰੁਪਈਆ ਇਹਨੂੰ ਮੁਨਾਫਾ ਹੋ ਗਿਆ। ਪਰ ਇਹਨੇ ਇਹ ਇਹ- ਇਹ- ਇਹਦੇ ਮਨ ਵਿੱਚ ਇਹੀ ਇੱਕ ਰੋਜੀ ਰੋਟੀ ਦਾ ਇੱਕ ਸਾਧਨ ਇਹਦਾ ਬਣ ਗਿਆ, ਜਦ ਕਿ ਅਜਿਹਾ ਨਹੀਂ ਚਾਹੀਦਾ, ਕਿਉਂਕਿ ਇਹ ਅਸੀਂ ਪਰਿੰਦਿਆਂ ਨੂੰ ਗੁਲਾਮ ਨਹੀਂ ਬਣਾ ਸਕਦੇ। ਸੋ ਮੈਂ ਬਾਕੀਆਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਇਹ ਜਿਹੜੇ ਪਰਿੰਦੇ ਨੇ, ਇਹ ਕੁਦਰਤ ਦੀ ਦੇਣ ਹੈ, ਆਪਣੀ ਇੱਕ ਜੂਨੀ ਭੁਗਤਣ ਆਏ ਆ ਔਰ ਆਪਣੀ ਜੂਨੀ 'ਚ ਆਪਣਾ ਆਨੰਦ ਲੈਂਦੇ ਨੇ। ਤੁਸੀਂ ਦੇਖੋ, ਕਦੇ ਕਿਸੇ ਕੀੜੀ ਨੂੰ ਮਾਰਨ ਦੀ ਕੋਸ਼ਿਸ਼ ਕਰੋ, ਕੀੜੀ ਤੁਹਾਡੇ ਤੋਂ ਮੌਤ ਤੋਂ ਡਰਦੀ ਹੈ ਔਰ ਤੁਹਾਡੇ ਤੋਂ ਅੱਗੇ ਭੱਜਦੀ ਹੈ। ਇਹਦਾ ਮਤਲਬ ਕਿ ਉਹ ਜਿਸ ਜੋਨੀ ਵਿੱਚ ਵੀ ਕੋਈ ਵੀ ਜੀਵ ਜੰਤੂ ਹੈਗਾ, ਚੁਰਾਸੀ ਲੱਖ ਜੋਨੀ 'ਚੋਂ ਆਪਣੀ ਜੋਨੀ 'ਚ ਸੰਤੁਸ਼ਟ ਹੈ, ਆਪਣੀ ਲਾਈਫ ਦੇ ਵਿੱਚ ਉਹ ਖੁਸ਼ ਆ, ਤੇ ਆਪਾਂ ਉਹਨਾਂ ਦੀਆਂ ਖੁਸ਼ੀਆਂ ਨੂੰ ਗੁਲਾਮ ਜਦੋਂ ਕਰਦੇ ਆ, ਗੁਲਾਮ ਬਣਾਉਂਦੇ ਆ, ਇਹ ਅਤਿਅੰਤ ਮਾੜੀ ਗੱਲ ਹੈ। ਮੈਂ ਬਾਕੀ ਆਪਣੇ ਸੱਜਣਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਪਰਿੰਦਿਆਂ ਨੂੰ ਅ, ਉਹਨਾਂ ਨੂੰ ਆਪਣੇ ਬਲ ਬੂਤੇ ਤੇ ਮਤਲਬ ਰਹਿਣ ਦਿਓ, ਕਿਉਂਕਿ ਇਹ ਇੱਕ ਵਾਰ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਇਹਦੇ ਪਿੱਛੇ ਵੀ ਇੱਕ ਕਹਾਣੀ ਸੁਣਾਉਣਾ ਕਿ ਸਾਡੀ ਕੋਈ ਭਾਰਤੀ ਮੂਲ ਦੀ ਕੋਈ ਲੇਡੀ ਸੀਗੀ ਜਿਹੜੀ ਬਾਹਰ ਵਿਦੇਸ਼ ਵਿੱਚ ਗਈ ਹੋਈ ਸੀਗੀ, ਤੇ ਉਹ ਕੀ ਕਰਦੀ ਸੀ, ਜਿੱਥੇ ਇੱਕ ਗੋਰਿਆਂ ਨੇ ਇ- ਇੱਕ ਇਹੋ ਜਿਹਾ ਇੱਕ ਥੜਾ ਬਣਾਇਆ ਸੀ ਜਿੱਥੇ ਕਬੂਤਰ ਆਣ ਕੇ ਜਿਹੜੇ ਸੀ ਉਹ ਡੇਲੀ ਚੋਗਾ ਚੁਗਦੇ ਸੀ, ਕਿਉਂਕਿ ਅਸੀਂ ਅਸੀਂ ਲੋਕ ਉਸ ਤਰੀਕੇ ਦੇ ਦਇਆਵਾਨ ਹੈਗੇ ਆ, ਭਾਰਤੀ ਮੂਲ ਦੇ ਲੋਕ ਵੀ, ਅਸੀਂ ਉਹਨਾਂ ਨੂੰ ਕੋਈ ਨਾ ਕੋਈ ਚਾਰਾ ਜ਼ਰੂਰ ਪਾਉਂਦੇ ਆ। ਉਹ ਆਪਣੇ ਘਰ ਤੋਂ ਦਾਣੇ ਲੈ ਕੇ ਉੱਥੇ ਉੱਥੇ ਪਾਉਂਦੀ ਸੀ। ਉਹਨੂੰ ਇੱਕ ਗੋ- ਗੋਰਾ ਇੱਕ ਫੋਲੋ ਕਰਦਾ ਸੀਗਾ ਵੀ ਇਹ ਕੀ ਕਰ ਰਹੀ ਹੈ। ਉਹਨੇ ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ ਉਹਨੇ ਉਹਨੂੰ ਫੋਲੋ ਕੀਤਾ। ਅੰਤ ਉਹਨੇ ਉਹਨੂੰ ਪੁੱਛਿਆ, ਆਪਣੀ ਜ਼ੁਬਾਨ 'ਚ ਉਹਨੂੰ ਪੁੱਛਿਆ ਵੀ ਤੂੰ ਇਹ ਕੀ ਕਰ ਰਹੀ ਆ? ਉਹ ਕਹਿੰਦੀ ਮੈਂ ਇਹਨੂੰ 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 ਦਾਣਾ ਪਾ ਰਹੀ ਹਾਂ। ਉਹ ਕਹਿੰਦਾ ਵੀ it is wrong, ਇਹ ਗਲਤ ਹੈ। ਕਹਿੰਦਾ ਇਹ ਇਹਨੂੰ ਇਹਨੂੰ ਤੁਸੀਂ ਹੈਲਪਲੈਸ ਬਣਾਤਾ ਕਿ ਇਹਦੇ ਇਹਦੇ ਮਾਈਂਡ ਸੈੱਟ ਹੋ ਗਿਆ ਕਿ ਮੇ- ਮੇਰਾ ਹੋਰ ਕਿਤੇ ਜਾਣ ਦੀ ਮੈਨੂੰ ਜ਼ਰੂਰਤ ਨਹੀਂ, ਮੇਰਾ ਜਿਹੜਾ ਦਾਣਾ ਹੈਗਾ ਉਹ ਇੱਥੇ ਹੀ ਮੈਨੂੰ ਮਿਲ ਜਾਣਾ। ਇਸ ਕਰਕੇ ਉਹਨੇ ਵਿਸ਼ਾਲ ਜਿਹੜੀ ਉਹਦੀ ਉਹਦੀ ਸੀਗੀ ਅ, ਉਡਾਰੀ ਲੰਬੀ, ਘੁੰਮਦਾ ਫਿਰਦਾ ਸੀ ਚਾਅ ਦੇ ਨਾਲ, ਉਹ ਕਦੇ ਕਿਤੋਂ ਚੁੱਕ ਕੇ ਆਉਂਦਾ ਸੀ, ਕਦੇ ਕਿਤੋਂ ਚੁੱਕ ਕੇ ਆਉਂਦਾ ਸੀ। ਉਹ ਉਹਨੂੰ ਉਹ- ਉਹਨੇ ਇੱਕ ਜਗ੍ਹਾ ਤੇ ਬਾਉਂਡ ਕਰ ਦਿੱਤਾ। ਸੋ ਇਹ ਇਹਦੇ ਇਹਨਾਂ ਨਾਲ ਰਿਲੇਟਡ ਹੈਗੀ ਕਿ ਅਸੀਂ ਇਹਨਾਂ ਪਰਿੰਦਿਆਂ ਨੂੰ ਬਾਉਂਡ ਨਹੀਂ ਕਰ ਸਕਦੇ। ਇਹਨਾਂ ਨੂੰ ਆਪਣੇ ਬਲਬੂਤੇ ਦੇ ਉੱਤੇ, ਇਹਨਾਂ ਦਾ ਜੀਵਨ ਹੀ ਇਸ ਤਰੀਕੇ ਦਾ, ਇਸ ਵਾਤਾਵਰਨ ਦੇ ਤਰੀਕੇ ਨਾਲ ਬਣਿਆ ਕਿ ਉਹ ਉਹ ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਜੀਣ ਦੇਣਾ ਚਾਹੀਦਾ। ਸੋ ਮੈਂ ਬਾਕੀਆਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਪਰਿੰਦਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਬਲਬੂਤੇ ਤੇ ਜੀਣ ਦੀ ਜਿਹੜੀ ਹੈਗੀ ਆ, ਕੁਦਰਤ ਨੇ ਜੋ ਉਹਨਾਂ ਨੂੰ ਜੀਣ ਦਾ ਤਰੀਕਾ ਦਿੱਤਾ, ਉਸੇ ਤਰੀਕੇ ਨਾਲ ਹੀ ਜੀਂਦੇ ਰਹਿਣਾ ਚਾਹੀਦਾ ਇਹਨਾਂ ਨੂੰ, ਇਸ ਤਰ੍ਹਾਂ ਅਮ, ਗੁਲਾਮ ਬਣਾ ਕੇ ਨਹੀਂ। ਧੰਨਵਾਦ।
जय।